ਗਾਇਸ, ਆਸ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜਾ ਵੀ ਸੁਣਨ ਵਾਲਾ, ਸਾਰਿਆਂ ਨੂੰ ਪ੍ਰਮਾਤਮਾ ਭਲੀ ਕਰੇ, ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਗੱਲ ਕਰਨੀ ਆ ਦੂਜੇ ਐਪੀਸੋਡ 'ਚ ਕਨੇਡਾ ਜਾਣ ਦੇ ਚਾਹਵਾਨ। ਜਾਣੀ ਜਦੋਂ ਆਪਾਂ ਕਨੇਡਾ ਜਾਣਾ ਨਾ, ਸਟੂਡੈਂਟ ਨੇ ਚਾਹਵਾਨ, ਉਹ ਘੱਟੋ ਘੱਟ ਜਾਣੀ ਡਿਗਰੀ ਕਰਕੇ ਜਾਣ ਤਾਂ ਬਿਹਤਰ ਆ, ਕਿਉਂਕਿ ਡਿਪਲੋਮਿਆਂ ਦੇ ਵਿੱਚ ਹੁਣ ਇਹੋ ਜਿਹਾ ਸਿਸਟਮ ਚੱਲ ਪਿਆ, ਜਿਹੜੇ ਬੱਚੇ ਡਿਪਲੋਮਾ ਕਰਕੇ ਜਾਂਦੇ ਨੇ, ਉਹਨਾਂ ਨੂੰ ਪ੍ਰੋਬਲਮਾਂ ਜ਼ਿਆਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਵਰਕ ਪਰਮਿਟ, ਫਿਰ ਉਸ ਤੋਂ ਬਾਅਦ PR, ਜਿਹੜਾ ਵੀ ਕੁਛ ਜਾਣੀ ਸਰਕਾਰ ਦੀ ਜਾਣੀ ਉਹਨਾਂ ਲਾ ਸਖਤ ਕਰ ਦਿੱਤੇ ਗਏ ਨੇ। ਉਹਨਾਂ ਦੇ PR ਦੇ ਲਾ ਬਹੁਤ ਸਖਤ ਨੇ ਹੁਣ। ਜਾਣੀ ਘੱਟੋ ਘੱਟ ਡਿਗਰੀ ਕੀਤੀ ਹੋਊ ਤਾਂ ਵਧੀਆ ਪੜ੍ਹਾਈ ਕਰਨ ਵਾਲਾ ਹੋਵੇ। ਇੰਟੈਲੀਜੈਂਟ ਬੱਚਿਆਂ ਦੀ ਜਾਣੀ ਬਹੁਤ ਜ਼ਰੂਰਤ ਆ ਉੱਥੇ। ਇਹ ਨਹੀਂ ਗੱਲ ਹੈਗੀ ਵੀ ਉਹ ਪੱਕੇ ਨਹੀਂ ਹੋਣਗੇ, ਸਭ ਪੱਕੇ ਹੋਣਗੇ, ਕੋਈ ਫਰਕ ਨਹੀਂ ਹੈਗਾ, ਪਰੰਤੂ ਜ਼ਰੂਰੀ ਇਹ ਆ ਕਿ ਉਹ ਇੰਟੈਲੀਜੈਂਟ ਹੋਣ। ਤੇ ਜੇ ਬੱਚਾ ਇੰਟੈਲੀਜੈਂਟ ਹੋਊਗਾ, ਪੜ੍ਹਾਈ ਪੂਰੀ ਕਰੂਗਾ, ਤਾਂ ਉਹ ਹੀ ਜਾਣੀ ਬਾਹਰ ਜਾਣ ਦੀ ਸੋਚੇ, ਨਹੀਂ ਤਾਂ ਫਿਰ ਪ੍ਰੋਬਲਮਾਂ ਕ੍ਰੀਏਟ ਹੁੰਦੀਆਂ ਨੇ। ਇੱਥੇ ਮਾਂ ਪਿਓ ਦੁਖੀ ਹੋ ਜਾਂਦੇ ਨੇ, ਉੱਥੇ ਜਾ ਕੇ ਬੱਚਾ ਦੁਖੀ ਹੋ ਜਾਂਦਾ, ਹੈ ਨਾ। ਵਿਜ਼ਟਰ ਵੀਜ਼ੇ ਤੇ ਜਾਂਦੇ ਨੇ ਲੋਕ, ਹੈ ਨਾ, ਉਹਨਾਂ ਨੂੰ ਜਾਣੀ ਬੇਨਤੀ ਆ ਵੀ ਉਹ ਇਹ ਝਾਕ ਨਾਲ ਨਾ ਜਾਇਆ ਕਰਨ ਕਿ ਉੱਥੇ ਜਾ ਕੇ ਅਸੀਂ ਕੰਮ ਕਰ ਲਾਂਗੇ, ਕੰਮ ਕਰਕੇ ਅਸੀਂ ਪੈਸੇ ਕਮਾ ਲਾਂਗੇ, ਅਸੀਂ ਖਰਚਾ ਕੱਢ ਲਾਂਗੇ। ਕਿਉਂਕਿ ਜੇ ਤੁਸੀਂ ਇਸ ਤਰੀਕੇ ਨਾਲ ਇਹ ਵੀਜ਼ਾ ਲੈ ਕੇ ਚੱਲਦੇ ਹੋ ਨਾ ਉੱਥੇ, ਤਾਂ ਜਿਹੜੇ ਤੁਹਾਡੇ ਬੱਚੇ ਨੇ ਜਾਂ ਜਿਨ੍ਹਾਂ ਨੇ ਤੁਹਾਨੂੰ ਬੁਲਾਇਆ, ਜਿਨ੍ਹਾਂ ਨੇ ਤੁਹਾਨੂੰ ਸਪਾਂਸਰ ਕੀਤਾ ਨਾ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਮੈਂ ਇਹ ਨਹੀਂ ਕਹਿੰਦਾ ਵੀ ਹਰ ਇੱਕ ਨੂੰ, ਬਾਈ ਚਾਂਸ ਉੱਥੇ ਚੈਕਿੰਗ ਹੋ ਗਈ, ਕਿਉਂਕਿ ਗਵਰਨਮੈਂਟ ਬਹੁਤ ਸਖਤ ਆ ਉੱਥੇ। ਜੇ ਬਾਈ ਚਾਂਸ ਵੀ ਚੈਕਿੰਗ ਹੋ ਗਈ ਤਾਂ ਜਾਣੀ ਆਪ ਤਾਂ ਮੁਸ਼ਕਲ 'ਚ ਆਉਣਾ ਹੀ ਆ, ਨਾਲ ਜਿਹੜੇ ਨੇ ਸਪਾਂਸਰ ਕੀਤਾ ਨਾ ਤੁਹਾਨੂੰ, ਉਹਨਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਡਿਪੋਰਟ ਹੀ ਆ ਉਹਨਾਂ ਦਾ ਫਿਰ ਫਾਈਨਲ। ਉਹ ਤਾਂ ਫਿਰ ਹੱਸ ਕੇ ਸਰ ਕਹਿ ਕੇ ਡਿਪੋਰਟੇਸ਼ਨ ਹੀ ਦਿੰਦੇ ਨੇ। ਤੇ ਜਾਣੀ ਆਪਾਂ ਨੂੰ ਇਹ ਆ, ਜੇ ਤੁਸੀਂ ਘੁੰਮਣ ਫਿਰਨ ਵੀ ਜਾਣਾ, ਵਿਜ਼ਟਰ ਵੀਜ਼ੇ ਤੇ ਵੀ ਜਾਣਾ ਨਾ, ਉਨੀ ਕੁ ਹੈਸੀਅਤ ਰੱਖੋ ਕਿ ਆਪਾਂ ਉਨੇ ਕੁ ਪੈਸੇ ਖਰਚਣ ਜੋਗੇ ਹੋਈਏ ਤੇ ਖਰਚ ਕੇ ਆਪਾਂ ਉੱਥੇ ਲਾ ਬ੍ਰੇਕ ਨਾ ਕਰੀਏ, ਹੈ ਨਾ। ਜਦੋਂ ਆਪਾਂ ਲਾ ਬ੍ਰੇਕ ਕਰਦੇ ਹਾਂ ਤਾਂ ਆਪਣੀ ਕਮਿਊਨਿਟੀ ਨੂੰ ਬਹੁਤ ਫਰਕ ਪੈਂਦਾ, ਕਿਉਂਕਿ ਇੱਕ ਦਾ ਲਾ ਬ੍ਰੇਕ ਹੋਣੇ ਨਾ ਤਾਂ ਉਹ ਸਾਰਿਆਂ ਤੇ ਹੀ ਉਸ ਤਰੀਕੇ ਦੀ ਨਿਗਾਹ ਰੱਖਣ ਲੱਗ ਜਾਂਦਾ। ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਏਅਰਪੋਰਟ ਤੇ ਸਾਨੂੰ ਇਸ ਤਰੀਕੇ ਦਾ ਸਵਾਲ ਆ, ਇਸ ਤਰੀਕੇ ਨਾਲ ਸਾਨੂੰ ਪੁੱਛ-ਗਿੱਛ ਕੀਤੀ, ਉਹਦੇ ਕਾਰਨ ਵੀ ਆਪਾਂ ਲੋਕ ਹੀ ਬਣਦੇ ਹਾਂ। ਕਿਉਂਕਿ ਆਪਾਂ ਵੀਜ਼ਾ ਲਵਾ ਲੈਂਦੇ ਹਾਂ, ਕਿਸੇ ਤਰੀਕੇ ਦਾ ਵੀਜ਼ਾ ਲਵਾ ਲਿਆ, ਉਸ ਤੋਂ ਬਾਅਦ ਆਪਾਂ ਸਾਲ ਸਾਲ ਉਹਨੂੰ ਗੌਰਦੇ ਨਹੀਂ ਤੇ ਫਿਰ ਉਸ ਤੋਂ ਬਾਅਦ ਜਾਂਦੇ ਹਾਂ ਤਾਂ ਉਹ ਜਿਹੜੇ ਸਾਰੇ ਕਾਗਜ਼ ਨੇ, ਡਾਕੂਮੈਂਟ ਨੇ, ਤੁਹਾਡੇ ਚੈੱਕ ਹੁੰਦੇ ਨੇ, ਹੈ ਨਾ। ਤੇ ਬਾਈ ਚਾਂਸ ਜਿਵੇਂ ਤੁਹਾਨੂੰ ਬੱਚੇ ਦੇ ਬਰਥ ਸੈਰੀਮਨੀ ਤੇ ਸੱਦਿਆ ਤੇ ਤੁਸੀਂ ਉਹਨੂੰ ਲੇਟ ਕਰਤਾ, ਹੈ ਨਾ, ਤੇ ਜਾਂ ਤੁਹਾਨੂੰ ਵਿਆਹ ਤੇ ਸੱਦਿਆ, ਹੈ ਨਾ, ਤਾਂ ਤੁਸੀਂ ਲੇਟ ਕਰਤਾ। ਤੁਸੀਂ ਜਦੋਂ ਉੱਥੇ ਏਅਰਪੋਰਟ ਤੇ ਜਾਓਗੇ ਨਾ, ਇਮੀਗ੍ਰੇਸ਼ਨ ਤੁਹਾਡੇ ਲਈ ਉਹ ਸਵਾਲ ਪੈਦਾ ਕਰੂਗੀ। ਬਾਈ ਚਾਂਸ ਡਾਕੂਮੈਂਟ ਚੈੱਕ ਹੋ ਗਏ ਤਾਂ ਉਹ ਤੁਹਾਨੂੰ ਡਿਪੋਰਟ ਹੀ ਕਰਨਗੇ ਨਾ। ਤੇ ਉਸ ਤੋਂ ਬਾਅਦ ਫਿਰ ਉਹ ਗਾਹਾਂ ਜਿਹੜੇ ਤੁਹਾਨੂੰ ਸਪਾਂਸਰ, ਮੈਂ ਉਹੀ ਗੱਲ ਫੇਰ ਕਰਦਾ, ਜਿਹੜੇ ਸਪਾਂਸਰ ਕਰਦੇ ਨੇ ਉਹਨਾਂ ਨੂੰ ਪੰਗਾ ਪੈਂਦਾ। ਕਿਉਂ ਆਪਾਂ ਆਪਣੇ ਕਰਕੇ ਆਪਣੀਆਂ ਲਾਲਸਾਵਾਂ ਲਈ, ਹੈ ਨਾ, ਗਾਹਾਂ ਬੱਚਿਆਂ ਦਾ ਵੀ ਆਪਾਂ ਭਵਿੱਖ ਖਰਾਬ ਕਰੀਏ। ਜਾਂ ਜਿਹੜੇ ਵਰਕ ਪਰਮਿਟ ਤੇ ਜਾਣ ਦੀ ਗੱਲ ਕਰਦੇ ਨੇ, ਉਹ ਵੀ ਕਿਸੇ ਟਰੇਡ ਦੇ ਵਿੱਚ ਨਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੋਣਾ ਚਾਹੀਦਾ, ਹੈ ਨਾ। ਵਰਕ ਐਕਸਪੀਰੀਅੰਸ ਬਹੁਤ ਜ਼ਿਆਦਾ ਹੋਣਾ ਚਾਹੀਦਾ। ਇਸ ਤਰੀਕੇ ਨਾਲ ਨਹੀਂ ਵੀ ਇੱਥੇ ਮਾੜਾ ਮੋਟਾ ਕੰਮ ਜਾਣਦੇ ਨੇ, ਉਹਨਾਂ ਨੂੰ ਉੱਥੇ ਕੰਮ ਮਿਲੀ ਜਾਊਗਾ। ਯਾਨੀ ਜੇ ਵਧੀਆ ਤਰੀਕੇ ਨਾਲ ਇੱਥੇ ਐਕਸਪੀਰੀਅੰਸ ਲੈ ਕੇ ਉਹ ਜਾਣ ਤਾਂ ਉਹਨਾਂ ਨੂੰ ਉੱਥੇ ਫਾਇਦਾ। ਜੇ ਜਾਣੀ ਆਪਾਂ ਐਕਸਪੀਰੀਅੰਸ ਹੀ ਨਹੀਂ ਗਾ, ਜਿਹੜੇ ਆਪਾਂ ਟਰੇਡ ਵਿੱਚ ਗਏ ਆ ਉਹਦੇ ਬਾਰੇ ਪੂਰੇ ਜਾਣੀ ਗਿਆਨਵਾਨ ਨਹੀਂ ਆਪਾਂ ਹੈਗੇ ਨਾ, ਤਾਂ ਆਪਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਹ ਵਰਕ ਪਰਮਿਟ ਹੋਣ ਤੇ ਵੀ ਆਪਾਂ ਨੂੰ ਨਾ ਆਈਲੈਟ ਆ ਜਾਣੀ ਉੱਥੇ ਲਾਜ਼ਮੀ ਕਰ ਦਿੱਤੀ ਆ, ਹਰੇਕ ਕੰਮ ਲਈ ਆਈਲੈਟ ਲਾਜ਼ਮੀ ਕਰ ਦਿੱਤੀ ਗਈ ਆ ਵੀ ਆਈਲੈਟ ਦਾ ਪੇਪਰ, ਜਾਣੀ ਇੰਟੈਲੀਜੈਂਟ ਬੱਚੇ ਦੀ ਤਾਂ ਹੁਣ ਜ਼ਿਆਦਾਤਰ ਇੰਟੈਲੀਜੈਂਟ ਬੱਚਿਆਂ ਦੀ ਜ਼ਰੂਰਤ ਆ ਕਨੇਡਾ ਨੂੰ। ਇੱਕ ਸਲਾਹ, ਜੇ ਤੁਸੀਂ ਬਾਹਰ ਜਾਣਾ ਨਾ ਤਾਂ ਡਾਕੂਮੈਂਟੇਸ਼ਨ ਆ ਜਿਹੜੀ ਤੁਹਾਡੀ ਬਿਲਕੁਲ ਸਹੀ ਹੋਣੀ ਚਾਹੀਦੀ ਹੈ, ਹਨਾ। ਜੇ ਤੁਸੀਂ ਕਹੋ ਵੀ ਮੈਂ ਦੋ ਨੰਬਰ ਤੇ ਕੋਈ ਡਾਕੂਮੈਂਟ ਲਾ ਕੇ ਮੈਂ ਬਾਹਰਲਾ ਵੀਜ਼ਾ ਲਵਾ ਲੂੰ, ਜਾਂ ਤੁਹਾਨੂੰ ਕੋਈ ਗੁੰਮਰਾਹ ਕਰ ਰਿਹਾ ਵੀ ਮੈਂ ਤੈਨੂੰ ਬੀਟਰ ਵੀਜ਼ਾ ਲਵਾ ਦਿੰਦਾ, ਉਸ ਤੋਂ ਬਾਅਦ ਤੁਹਾਨੂੰ ਮੈਂ ਸਿਆਸੀ ਤੌਰ ਤੇ ਉੱਥੇ ਪਨਾਹ ਦਵਾ ਦੂੰਗਾ, ਤਾਂ ਆਪਣਾ ਪੈਸਾ ਖਰਚ ਨਾ ਕਰੋ ਇਸ ਤਰੀਕੇ ਨਾਲ। ਕਿਉਂਕਿ ਜੇ ਸਿਆਸੀ ਪਨਾਹ ਦੀ ਵੀ ਐਪਲੀਕੇਸ਼ਨ ਲੱਗਦੀ ਹੈ ਨਾ, ਤਾਂ ਤੁਹਾਡੇ ਜਿਹੜੇ ਡਾਕੂਮੈਂਟ ਨੇ, ਤੁਹਾਡਾ ਪਾਸਪੋਰਟ ਵਗੈਰਾ ਤਾਂ ਉੱਥੇ ਜਮ੍ਹਾਂ ਕਰਵਾ ਲਿਆ ਜਾਂਦਾ ਨਾ। ਜੇ ਉਹਨਾਂ ਦੇ ਸਾਹਮਣੇ ਗੱਲਬਾਤ ਹੋਣੀ ਆ ਤਾਂ ਤੁਹਾਨੂੰ ਉੱਥੋਂ ਹੀ ਏਅਰਪੋਰਟ ਤੇ ਭੇਜਣਾ, ਤੁਹਾਨੂੰ ਡਿਪੋਰਟ ਕਰਨਾ। ਇਸ ਲਈ ਜਾਣੀ ਗਲਤ ਡਾਕੂਮੈਂਟੇਸ਼ਨ ਨਾਲ ਨਾ ਤੁਸੀਂ ਬਾਹਰ ਜਾਣ ਦਾ ਕੋਈ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਜਾਣਾ, ਵਧੀਆ ਤਰੀਕੇ ਨਾਲ ਪੜ੍ਹਾਈ, ਇੰਟੈਲੀਜੈਂਟ ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਪੇਪਰ ਦਿਓ, ਸਹੀ ਡਾਕੂਮੈਂਟ ਲਾਓ, ਡਿਗਰੀ ਕਰੋ ਘੱਟੋ ਘੱਟ, ਤੇ ਉਸ ਤੋਂ ਬਾਅਦ ਤੁਸੀਂ ਆਪਣੇ ਕਾਗਜ਼ ਭਰੋ, ਵਧੀਆ ਤਰੀਕੇ ਨਾਲ ਜਾਓ ਤੇ ਤੁਹਾਨੂੰ ਉੱਥੇ ਸਾਰਾ ਕੁਝ ਵਰਕ ਪਰਮਿਟ, PR ਵਗੈਰਾ ਮਿਲੂਗੀ। ਇੰਨਾ ਬਾਕੀ ਫੇਰ ਤੁਹਾਡੇ ਨਾਲ ਗੱਲਬਾਤ ਕਰੂੰਗਾ ਕਿਸੇ ਫੇਰ ਵਿਸ਼ੇ ਤੇ, ਤੇ ਇਹਦਾ ਗਾਹਾਂ ਵਾਲਾ ਐਪੀਸੋਡ ਵੀ ਦੱਸੂੰਗਾ। ਓਨਾ ਚਿਰ ਲਈ ਤੁਹਾਨੂੰ ਸਾਰਿਆਂ ਨੂੰ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਚ ਰਹੋ।